ਨਾਭਾ ਦੇ ਵਿੱਚ ਦਿਨ ਦਿਹਾੜੇ ਪਿਓ ਪੁੱਤ ਦੇ ਨਾਲ ਲੁੱਟ ਖੋਹ ਹੋਈ ਹੈ। ਲੁਟੇਰੇ ਢਾਈ ਲੱਖ ਰੁਪਏ ਦੀ ਖੋਹ ਕਰਕੇ ਫਰਾਰ ਹੋ ਗਏ। ਵਾਰਦਾਤ ਤੋਂ ਬਾਅਦ ਪਿਓ ਪੁੱਤ ਕੈਮਰਿਆਂ ਅੱਗੇ ਭਾਵੁਕ ਹੁੰਦੇ ਨਜ਼ਰ ਆਏ, ਜਿਨ੍ਹਾਂ ਦਾ ਕਹਿਣਾ ਹੈ ਕਿ ਉਹ ਆਪਣੇ ਰਿਸ਼ਤੇਦਾਰ ਨੂੰ ਢਾਈ ਲੱਖ ਰੁਪਏ ਮੋੜਨ ਆਏ ਸਨ। ਨਾਭਾ ਦੀ ਦਾਣਾ ਮੰਡੀ ਨਜ਼ਦੀਕ ਉਹ ਠੰਡਾ ਪੀਣ ਰੁਕੇ ਸਨ। ਇਸ ਦੌਰਾਨ ਐਕਟੀਵਾ ਤੇ ਆਏ ਲੁਟੇਰੇ ਉਹਨਾਂ ਦੇ ਪੈਸਿਆਂ ਵਾਲਾ ਬੈਗ ਖੋਹ ਕੇ ਫਰਾਰ ਹੋ ਗਏ। ਘਟਨਾ ਤੋਂ ਬਾਅਦ ਜਦ ਇਲਾਕੇ ਵਿੱਚ ਲੱਗੇ ਸੀਸੀਟੀਵੀ ਕੈਮਰੇ ਖੰਗਾਲੇ ਗਏ ਤਾਂ ਉਹਨਾਂ ਵਿੱਚ ਐਕਟੀਵਾ ਤੇ ਦੋ ਨੌਜਵਾਨ ਅਤੇ ਇੱਕ ਔਰਤ ਬੈਗ ਲੈ ਕੇ ਜਾਂਦੇ ਵਿਖਾਈ ਦਿੱਤੇ। ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਕਿੱਥੇ ਰਹਿਣ ਵਾਲੇ ਹੋ?
ਉਹੀ ਹੈ।
ਕੀ ਹੋਇਆ ਅੱਜ ਤੁਹਾਡੇ ਨਾਲ?
ਚੱਲ ਕੋਈ ਨਹੀਂ ਯਾਰ, ਕੋਈ ਗੱਲ ਨਹੀਂ, ਆਹੋ ਕੋਈ ਗੱਲ ਨਹੀਂ। ਢਾਈ ਲੱਖ ਦੀ ਖੋਹ ਹੋ ਗਈ ਮੇਰੇ ਤੋਂ।
ਅਹ ਕਿਤੇ ਢਾਈ ਲੱਖ ਰੁਪਇਆ ਸੀ?
ਹਾਂਜੀ।
ਕੌਣ ਸੀ ਨਾਲ ਤੁਹਾਡੇ ਨਾਲ ਕੌਣ ਸੀ?
ਮੇਰਾ ਬੇਟਾ ਸੀਗਾ ਜੀ ਨਾਲ।
ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਇੱਕ ਵੱਜ ਕੇ ਅਠਵੰਜਾ ਮਿੰਟ ਦੀ ਗੱਲ ਹੈ।
ਅੱਛਾ, ਕਿਹੜੇ ਏਰੀਏ 'ਚ?
ਆਹ ਮੰਡੀ ਵਾਲਾ ਮੋੜ ਤੇ ਏਰੀਆ ਕਿਹੜਾ ਦੇਖੋ ਜੀ, ਆਹ ਦੱਸੀ ਏਰੀਆ ਏਰੀਆ ਅਸੀਂ ਧੂਰੀ ਤੋਂ ਆਏ ਸੀਗੇ ਜੀ।
ਤੁਸੀਂ ਉੱਥੇ ਕੀ ਕਰ ਰਹੇ ਸੀ? ਅੱਛਾ।
ਧੂਰੀ ਦਾ ਹੁੰਦਾ ਮੁੰਡਾ ਕਹਿੰਦਾ ਠੰਡਾ ਪੀਣਾ ਹੈ, ਮੈਂ ਟੱਲੇ ਚਲਾ ਗਿਆ ਜੀ।
ਅੱਛਾ।
ਉਹ ਵਿੱਚ ਗਲੀ ਵਿੱਚੋਂ ਨਿਕਲ ਕੇ ਭੱਜਿਆ ਜੀ ਇਹ।
ਤੇ ਬੈਗ ਕੌਣ ਲੈ ਗਿਆ ਖੋ ਕੇ?
ਉਹ ਮੁੰਡੇ।
ਉਹ ਕਾਹਦੇ ਤੇ ਸੀ?
ਉਹ ਤੁਰ ਕੇ ਆਇਆ ਸੀਗਾ ਜੀ, ਤੁਰ ਕੇ ਗਲੀ ਵਿੱਚੋਂ ਭੱਜਿਆ ਆ, ਮੂਹਰੇ ਕੋਈ ਖੜਾ ਰੱਖੇ ਹੋਣਗੇ, ਉਹ ਲੈ ਕੇ ਨਾਲ ਚਲੇ ਗਏ ਜੀ।
ਪਰ ਜਿਹੜੀ ਆ ਸੀਸੀਟੀਵੀ ਆ, ਉਹਦੇ 'ਚ ਤਾਂ ਉਹ ਆ ਰਹੇ ਨੇ ਐਕਟਿਵਾ ਦੇ, ਇੱਕ ਲੇਡੀਜ਼ ਵੀ ਆ ਨਾਲ।
ਹਾਂ, ਆਹ ਗਲੀ ਦੇ ਵਿੱਚ ਐਕਟਿਵਾ ਖੜਾ ਰੱਖੀ ਉਹਨਾਂ ਨੇ ਜੀ।
ਅੱਛਾ।
ਮੁੰਡਾ ਗਲੀ ਵਿੱਚੋਂ ਨਿਕਲ ਕੇ ਆਇਆ, ਉੱਥੇ ਬੈਠ ਕੇ ਪਾਰ ਗਏ ਜੀ।
ਅੱਛਾ, ਤੁਸੀਂ ਪੁਲਿਸ ਨੂੰ ਇਤਲਾਹ ਦਿੱਤੀ ਹੈ?
ਉਸ ਨੂੰ ਦੇ ਆਏ ਜੀ।
ਅੱਛਾ, ਕੀ ਮੰਗ ਕੀ ਕਰਦੇ ਹੋ ਹੁਣ?
ਹਾਂਜੀ।
ਮੰਗ ਕੀ ਕਰਦੇ ਹੋ?
ਮੰਗ ਦੇਖੋ ਜੀ, ਫੜਾ ਜਾ ਪੈਸੇ ਜੇ ਮਿਲਾ ਦੇ ਸਾਨੂੰ ਸਾਨੂੰ ਹੋਰ ਕੀ ਹੈ ਜੀ।
ਕਿਹਨੂੰ ਦੇਣੇ ਸੀ ਢਾਈ ਲੱਖ ਰੁਪਇਆ, ਕਾਹਦੇ ਵਾਸਤੇ ਲੈ ਕੇ ਆਏ ਸੀ?
ਢਾਈ ਲੱਖ ਅਸੀਂ ਸ਼ਰਮਾ ਜੀ ਨੂੰ ਦੇਣੇ ਜੀ ਮੈਨੂੰ।
ਅੱਛਾ।
ਅਸੀਂ ਇਹਨਾਂ ਤੋਂ ਲੈ ਕੇ ਗਏ ਸੀਗੇ ਜੀ।
ਅੱਛਾ।
ਅਸੀਂ ਸਵੇਰੇ ਮੈਂ ਬੈਂਕ ਤੋਂ ਕਢਾ ਕੇ ਲਿਆਇਆ ਜੀ।
ਅੱਛਾ, ਧੂਰੀਓ ਬੈਂਕ ਚੋਂ ਕਢਾ ਕੇ ਲੈ ਕੇ ਆਏ ਹੋ?
ਹਾਂਜੀ।
ਢਾਈ ਲੱਖ।
ਕਾਹਦੇ ਵਿੱਚ ਸੀ?
ਮੋਟਰਸਾਈਕਲ ਤੇ।
ਤੇ ਕੌਣ ਲੈ ਗਿਆ ਖੋ ਕੇ, ਕਿੱਥੇ ਦੀ ਗੱਲ ਹੈ ਇਹ?
ਨਾਭੇ ਦੀ ਗੱਲ ਹੈ ਜੀ।
ਅੱਛਾ, ਆਹ ਮੰਡੀ ਦੇ ਕੋਲ?
ਹਾਂਜੀ, ਮੰਡੀ ਦੇ ਕੋਲ।
ਕੀ ਕਰ ਰਹੇ ਸੀ ਤੁਸੀਂ ਉਦੋਂ?
ਉਦੋਂ ਅਸੀਂ ਬਾਈਕ ਤੇ ਜਾ ਰਹੇ ਸੀ।
ਅੱਛਾ, ਤੇ ਕੀ ਖੋ ਕੇ ਲੈ ਗਏ?
ਹਾਂਜੀ।
ਕਿੰਨੇ ਜਣੇ ਸੀ ਉਹ?
ਉਹ ਤਿੰਨ ਜਣੇ ਸੀ ਜੀ।
ਇਹ ਜੀ ਦੀਪਕ ਸ਼ਰਮਾ ਵਾਸੀ ਧੂਰੀ ਨੇ ਸਾਡੇ ਕੋਲ ਇਤਲਾਹ ਦਿੱਤੀ ਹੈ ਵੀ ਢਾਈ ਲੱਖ ਰੁਪਈਆ ਕੋਈ ਅਸੀਂ ਨਾਭੇ ਦੇਣ ਆ ਰਹੇ ਸੀਗੇ, ਵੀ ਉਹ ਕੋਈ ਲੈ ਗਿਆ ਇਹਨਾਂ ਦਾ ਲਿਫਾਫਾ, ਤੇ ਉਸ ਸੰਬੰਧੀ ਇਹਨਾਂ ਨੇ ਇਤਲਾਹ ਦਿੱਤੀ ਹੈ, ਉਹਦੀ ਕਾਰਵਾਈ ਅਸੀਂ ਭਾਲ ਜਾਰੀ ਹੈ।
ਇਹ ਸੀਸੀਟੀਵੀ 'ਚ ਜਿਵੇਂ ਆਇਆ, ਇੱਕ ਦੋ ਮੁੰਡੇ ਨੇ, ਇੱਕ ਲੇਡੀਜ਼ ਦਾ ਬੈਗ ਲੈ ਕੇ ਜਾ ਰਹੇ ਨੇ।
ਜਿਵੇਂ ਇਹ ਸੀਸੀਟੀਵੀ 'ਚ ਆਏ ਤਾਂ ਹੈਗੇ ਨੇ, ਪਰ ਕਲੀਅਰ ਨੰਬਰ ਨਹੀਂ ਆ ਰਿਹਾ ਉਹਨਾਂ ਦਾ, ਨਾ ਉਹਨਾਂ ਦੇ ਫੇਸ ਨਜ਼ਰ ਆ ਰਹੇ।
ਇਹਨਾਂ ਦੇ ਕਹਿਣ ਮੁਤਾਬਕ ਉਹ ਖੋਹ ਕਰਕੇ ਅੱਗੇ ਸਕੂਟਰੀ ਖੜਾਈ ਪਈ ਸੀ, ਉੱਥੇ ਬਹਿ ਕੇ ਫਰਾਰ ਹੋ ਗਏ।
ਹਾਂ, ਉਸੇ ਸੰਬੰਧ 'ਚ ਸੀਸੀਟੀਵੀ ਕੈਮਰੇ ਦੇਖ ਰਹੇ, ਜਿਵੇਂ ਵੀ ਕੋਈ ਮਿਲਦੀ ਹੈ ਇਤਲਾਹ, ਉਸ ਮੁਤਾਬਕ ਕਾਰਵਾਈ ਕਰਦੇ।